ਹੈਲੋ,
ਸਤਿ ਸ਼੍ਰੀ ਅਕਾਲ ਜੀ ਤੱਗੜ ਸਾਹਿਬ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਕੌਣ?
ਸਤਿ ਸ਼੍ਰੀ ਅਕਾਲ ਜੀ, ਮੈਂ ਸੋਹਣੇਵਾਲ ਤੋਂ ਦਵਿੰਦਰ ਸਿੰਘ ਬੋਲਦਾ ਜੀ।
ਅੱਛਾ ਅੱਛਾ, ਹਾਂਜੀ ਹਾਂਜੀ ਬਾਈ ਜੀ।
ਬਹੁਤ ਬਹੁਤ ਧੰਨਵਾਦ ਸਰ ਤੁਹਾਡਾ, ਤੁਸੀਂ ਉਹਦੇ ਕੀਮਤੀ ਸਮਾਂ ਕੱਢਿਆ, ਸਾਡੇ ਪਿੰਡ ਸੋਹਣੇ ਵਾਲੇ ਆਏ, ਤੁਸੀਂ ਸਾਰੀ ਸੱਚਾਈ ਜਨਤਾ ਨੂੰ ਦੱਸੀ
ਜੀ।
ਉਹ ਬਹੁਤ ਵਧੀਆ ਜੀ। ਉਹ ਅੱਜ ਸੁਣਨ ਚ ਆਇਆ ਕਿ ਉਹ ਲਗਭਗ ਜਿਹੜੀ ਗੱਲ ਵੀ ਤੁਸੀਂ ਸਾਰੀ ਘੋਖ ਕੀਤੀ, ਪੜਤਾਲ ਕੀਤੀ ਜੀ, ਉਵੇਂ ਹੋਈ ਜੀ।
ਜੀ
ਤੇ ਉਹ ਬਹੁਤ ਬਹੁਤ ਤੁਹਾਡਾ ਸਰ ਧੰਨਵਾਦ।
ਹਾਂ ਜੀ, ਉਹ ਮੈਂ ਮੇਰੇ ਕੋਲ ਆ ਗਈ ਹੈ ਚਿੱਠੀ ਬਾਰ ਐਸੋਸੀਏਸ਼ਨ ਮੁਕਤਸਰ ਵਾਲਿਆਂ ਦੀ, ਉਹ ਉਹਨਾਂ ਨੇ ਕੱਢਤਾ ਉਹਨੂੰ ਐਸੋਸੀਏਸ਼ਨ ਚੋਂ, ਜਥੇਬੰਦੀ ਚੋਂ। ਵਰਿੰਦਰ ਸਿੰਘ ਸੰਧੂ ਜਿਹੜਾ ਵਕੀਲ ਆ, ਉਹਨੂੰ ਕੱਢਤਾ।
ਅੱਛਾ ਅੱਛਾ
ਤੇ ਨਾਲੇ ਉਹਨਾਂ ਨੇ ਲਿਖਿਆ ਚਿੱਠੀ 'ਚ ਵੀ ਅਸੀਂ ਬਾਰ ਕਾਉਂਸਲ ਨੂੰ ਵੀ ਇਹ ਰਿਕੁਐਸਟ ਕਰਾਂਗੇ ਕਿ ਤਾਂ ਲਾਇਸੈਂਸ ਕੈਂਸਲ ਕਰ ਦਿਓ।
ਜੀ ਸਰ।
ਹਾਂਜੀ ਹਾਂਜੀ ਹਾਂਜੀ।
ਅੱਛਾ ਜੀ। ਜੀ ਸਰ।
ਇਹ ਖੈਰ ਮੇਰੇ ਮੈਨੂੰ ਤਾਂ ਵਧਾਈ ਵਾਲੀ ਕੋਈ ਐਡੀ ਗੱਲ ਨਹੀਂ, ਗੱਲ ਤਾਂ ਵਧਾਈ ਦੇ ਪਾਤਰ ਤਾਂ ਤੁਸੀਂ ਹੋ ਜਿਨ੍ਹਾਂ ਨੇ ਪਿੰਡ 'ਚ ਸੱਠ ਮੈਂਬਰੀ ਕਮੇਟੀ ਬਣਾਈ ਔਰ ਤੁਸੀਂ ਮਤਲਬ ਕਿ ਇੱਕ ਨਸ਼ਾ ਰੋਕਣ ਵਾਸਤੇ ਐਡੀ ਮੁਹਿੰਮ ਵਿੱਢੀ, ਸ਼ਾਬਾਸ਼ ਏ ਤੁਹਾਡੇ।
ਜੀ ਸਰ। ਹਾਂਜੀ ਹਾਂਜੀ।
ਸੋ ਅਸੀਂ ਤਾਂ ਚਲੋ ਰਿਪੋਰਟ ਕਰਨੀ ਹੁੰਦੀ ਹੈ, ਪੱਤਰਕਾਰਾਂ ਦੀ ਕਿਹੜੀ ਗੱਲ ਹੁੰਦੀ ਹੈ।
ਨਹੀਂ ਸਰ, ਫਿਰ ਵੀ ਪਹਿਲਾਂ ਤਾਂ ਪਹਿਲਾਂ ਤਾਂ ਜੀ ਵਧਾਈ ਦੇ ਪਾਤਰ ਪਹਿਲਾਂ ਤਾਂ ਜੀ ਸਾਡੇ ਵਧਾਈ ਦੇ ਪਾਤਰ ਕਪਤਾਨ ਸਾਹਿਬ ਐਸ ਐਸ ਪੀ ਸਾਹਿਬ ਸੀਗੇ, ਕਿਉਂਕਿ ਉਹਨਾਂ ਨੇ ਕੰਟਰੋਲ ਕੀਤਾ, ਜਨਤਾ ਦੀ ਗੱਲ ਸੁਣੀ, ਉਹਨਾਂ ਤੇ ਪਹਿਰਾ ਦਿੱਤਾ।
ਹਾਂਜੀ ਜੀ ਜੀ ਜੀ।
ਤੇ ਦੂਸਰਾ ਤੁਸੀਂ ਸਾਰੀ ਟਾਈਮ ਕੱਢ ਕੇ ਜੀ ਜੋ ਸੱਚਾਈ ਜਨਤਾ ਨੂੰ ਸਾਰੇ ਲਗਭਗ ਆਲ ਵਰਲਡ 'ਚ ਹੀ ਮਤਲਬ ਫੈਲ ਗਈ ਖਬਰ ਵੀ ਪੰਜਾਬ ਦਸਤਾਵੇਜ਼ ਵਾਲਿਆਂ ਨੇ ਜਿਹੜੀ ਵੀ ਖਬਰ ਦੀ ਪੜਤਾਲ ਕੀਤੀ, ਜਮਾਂ ਬਰੀਕੀ ਤੱਕ ਜਾ ਕੇ ਪੂਰੀ ਸੱਚਾਈ ਛਾਣਬੀਣ ਕਰਕੇ ਘਰਾਂ 'ਚ ਬੀਬੀਆਂ ਤੋਂ ਪਿੰਡ ਤੋਂ।
ਚਲੋ ਜੀ,
ਤੇ ਅਸੀਂ ਤਾਂ ਤੁਹਾਡਾ ਧੰਨਵਾਦ ਕਰਦੇ ਹਾਂ ਜੀ, ਸਾਰਿਆਂ ਦਾ ਟੋਟਲੀ ਕਰਦੇ ਹਾਂ ਜੀ ਵੀ ਜੋ ਸਿੱਟਾ ਨਿਕਲ ਆਇਆ ਗੱਲ ਦਾ ਜੀ।
ਧੰਨਵਾਦ ਜੀ, ਧੰਨਵਾਦ ਬਾਈ ਜੀ, ਬਹੁਤ ਬਹੁਤ ਮਿਹਰਬਾਨੀ। ਤੁਹਾਨੂੰ ਇੱਕ ਵਾਰੀ ਫੇਰ ਵਧਾਈ ਔਰ ਆਪਣੀ ਨਸ਼ਾ ਵਿਰੋਧੀ ਮੁਹਿੰਮ ਤੁਸੀਂ ਜਾਰੀ ਰੱਖਿਓ, ਘਬਰਾਉਣਾ ਨਹੀਂ ਕਿਸੇ ਤੋਂ
ਧੰਨਵਾਦ ਜੀ। ਅਸੀਂ ਅਸੀਂ ਇੱਕ ਸਰ ਹੋਰ, ਅਸੀਂ ਸਾਡਾ ਨਾ ਹੋਰ ਕੋਈ ਕਿਸੇ ਨਾਲ ਏਦਾਂ ਨਹੀਂ ਸੀ, ਅਸੀਂ ਤਾਂ ਨੇ ਵੀ ਹਰੇਕ ਦੇ ਬੱਚੇ ਨਸ਼ਿਆਂ ਤੋਂ ਬਚਣ ਤੇ ਆਪਦੀ ਪੂਰੀ ਜ਼ਿੰਦਗੀ ਬਤੀਤ ਕਰਨ, ਮਾਂ ਪਿਓ ਦੀ ਸੇਵਾ ਕਰਨ, ਨਸ਼ਿਆਂ ਤੋਂ ਬਚਣ।
ਜੀ।
ਹੋਰ ਸਾਡੀ ਕਿਸੇ ਨਾਲ ਕੋਈ ਜਾਤੀ ਦੁਸ਼ਮਣੀ ਲੜਾਈ ਨਹੀਂ ਜੀ।
ਠੀਕ ਹੈ ਜੀ।
ਪਰ ਇਹਨਾਂ ਨਸ਼ਿਆਂ ਵਾਲਿਆਂ ਦੇ ਹੌਸਲੇ ਬਹੁਤ ਬੁਲੰਦ ਸੀ, ਸਾਡੇ ਤੇ ਹੈਵੀ ਰਹੇ ਆ। ਠੀਕ ਹੈ, ਇਹ ਨੀਟਾ ਸਿੰਘ ਜਿਹੜਾ ਨਾ, ਇਹ ਬੰਦਾ ਇੱਕ ਹੋਲਸੇਲ ਨਸ਼ਾ ਤਸਕਰ ਆ। ਸਾਨੂੰ ਜੀ ਪਹਿਲਾਂ ਤਾਂ ਨਹੀਂ ਸੀ ਇਹ ਪਤਾ ਵੀ ਇਹ ਵਕੀਲ ਆ, ਇਹਦੇ ਨਾਲ ਰਹਿ ਰਿਹਾ। ਅਸੀਂ ਤਾਂ ਇਹ ਸੋਚ ਰਹੇ ਸੀ ਵੀ ਜੇ ਪਿੰਡ ਵਿੱਚ ਇੰਨੇ ਗੇੜੇ ਲਾ ਰਿਹਾ, ਬੰਦਿਆਂ ਨੂੰ ਪਤਾ, ਮੈਨੂੰ ਤਾਂ ਨਹੀਂ ਪਤਾ, ਕਿਉਂਕਿ ਉਹਦਾ ਘਰ ਦੂਜੇ ਪਾਸੇ ਆ। ਠੀਕ ਹੈ ਨਾ? ਅਸੀਂ ਤਾਂ ਇਹੀ ਸੋਚਿਆ ਵੀ ਇਹ ਵੀ ਕੋਈ ਨਸ਼ਾ ਤਸਕਰ ਹੀ ਆ।
ਜੀ, ਪੁਲਿਸ ਨੇ ਬਹੁਤ ਵਧੀਆ ਕੰਮ ਕੀਤਾ। ਜੋ ਸਾਡੇ ਪਿੰਡ ਵਿੱਚ ਨਸ਼ਾ ਬਹੁਤ ਦਸ ਪੰਦਰਾਂ ਸਾਲ ਤੋਂ ਵਿਕਦਾ ਸੀ। ਜੋ ਇਹ ਵਕੀਲ ਆ, ਮੇਰੀ ਸੜਕ ਤੇ ਪੈਲੀ ਆ, ਸਿਵਿਆਂ ਦੇ ਕੋਲ ਇਹ ਆਣ ਕੇ ਗੱਡੀ ਖਿਲਾਰ ਕੇ ਉੱਥੇ ਇੱਕ ਗੁਸਲਖਾਨਾ ਬਣਿਆ ਹੋਇਆ, ਉੱਥੇ ਇਹ ਚਿੱਟਾ ਲਾਉਂਦਾ ਵੀ ਸੀ, ਚਿੱਟਾ ਲਿਜਾਂਦਾ ਵੀ ਸੀ, ਪਰ ਮੈਂ ਡਰਦਾ ਇਸ ਨੂੰ ਕੁਛ ਆਖ ਨਹੀਂ ਸੀ ਸਕਦਾ।
ਸਾਡੇ ਘਰੇ ਕੈਮਰੇ ਲੱਗੇ ਜੀ, ਉਹ ਹੁਣ ਲਾ ਕੇ ਲੈ ਜਾਓ, ਉਹ ਦੱਸਣਗੇ ਨਾ ਵੀ ਕਿਹੜੀਆਂ ਗੱਡੀਆਂ ਸਾਡੇ ਕੋਲ ਜਾਂਦੀਆਂ ਨਾ, ਵੱਡੀਆਂ ਗੱਡੀਆਂ ਆਉਂਦੀਆਂ ਤੇ ਛੋਟੀਆਂ ਆਉਂਦੀਆਂ, ਉਹ ਆਪੇ ਪਤਾ ਲੱਗ ਜੂ ਕਿਹੜੀ ਗੱਡੀ ਆਉਂਦੀ, ਉਹ ਕੈਮਰਿਆਂ 'ਚ ਲੱਗੀ ਉਹ ਵੇਖ ਲਓ।
ਤੇ ਜੀ ਇਲਜ਼ਾਮ ਲਾਉਂਦੇ
ਨਾ ਜੀ, ਨਾ ਤਾਂ ਕੋਈ ਇੱਥੇ ਚਿੱਟਾ ਵੇਚਦਾ ਜੀ, ਨਾ ਕਿਸੇ ਤੋਂ ਕਿਸੇ ਨੇ ਮੋਬਾਈਲ ਖੋਹਿਆ। ਜਿਹੜੇ ਪਿੰਡਾਂ 'ਚ ਸਾਡੇ ਆਪ ਦਾ ਇੱਕ ਸ਼ਰੀਕਾ ਭਾਈ, ਉਹਨਾਂ ਨਾਲ ਸਾਡਾ ਤਿੰਨ ਸੌ ਪੱਚੀ ਦਾ ਕੇਸ ਚੱਲਦਾ। ਉਹਨਾਂ ਨੇ ਅੱਗੇ ਵੀ ਸਾਡੇ ਤੇ ਝੂਠੀਆਂ ਦਰਖਾਸਤਾਂ ਦਿੱਤੀਆਂ, ਹਾਈ ਕੋਰਟ 'ਚ ਅਸੀਂ ਰਿਟ ਵੀ ਪਾਈ ਵੀ ਆ, ਉਦੋਂ ਵੀ ਅਸੀਂ ਸਾਰੀ ਸਫਾਈਆਂ ਦਿੱਤੀਆਂ ਪੁਲਿਸ ਨੂੰ ਸਾਰਾ।
ਮਾਸਟਰ ਸਾਹਿਬ, ਕਿਸ ਆਧਾਰ ਤੇ ਤੁਸੀਂ ਪੁਲਿਸ ਤੋਂ ਛੁਡਾਇਆ ਜੀ ਫਿਰ ਉਹਨੂੰ, ਵਰਿੰਦਰ ਸਿੰਘ ਸੰਧੂ ਨੂੰ?
ਨਹੀਂ ਜੀ, ਪੁਲਿਸ ਨੇ ਆਪ ਐਪਲੀਕੇਸ਼ਨ ਦਿੱਤੀ ਹੈ, ਅਸੀਂ ਕੋਈ ਐਪਲੀਕੇਸ਼ਨ ਮੂਵ ਨਹੀਂ ਕੀਤੀ। ਪੁਲਿਸ ਨੇ ਐਪਲੀਕੇਸ਼ਨ ਦਿੱਤੀ। ਸੈਕਸ਼ਨ ਇੱਕ ਸੌ ਉਣਾਸੀ ਸੀ ਆਰ ਪੀ ਸੀ ਦਾ ਪ੍ਰੋਵਾਈਡ ਕਰਦਾ ਕਿ ਜੇ during investigation police pass inadequate evidence ਹੈ ਵੀ ਜੁਰਮ ਨੂੰ ਸਾਬਤ ਕਰਨ ਵਾਸਤੇ, ਤਾਂ ਪੁਲਿਸ ਕੋਰਟ ਨੂੰ ਰਿਕੁਐਸਟ ਕਰਦੀ ਹੈ ਵੀ ਇਸ ਦੋਸ਼ੀ ਜਿਹੜਾ ਤੁਹਾਡੇ ਕੋਲੇ ਜੁਡੀਸ਼ੀਅਲ ਕਸਟਡੀ 'ਚ ਹੈ, ਇਹਨੂੰ ਡਿਸਚਾਰਜ ਕੀਤਾ ਜਾਵੇ ਕੇਸ ਚੋਂ।
ਸੋ ਮਤਲਬ ਕਿ ਪੁਲਿਸ ਨੇ ਹਥਿਆਰ ਡੇਗਤੇ।
ਤੁਸੀਂ you can say ਸੋ।
ਕਿ ਜਿਸ ਤਰ੍ਹਾਂ ਤੁਸੀਂ ਸਾਰੀਆਂ ਅਦਾਲਤਾਂ ਦਾ ਕੰਮ ਠੱਪ ਕਰਤਾ ਪੰਜਾਬ 'ਚ, ਹਰਿਆਣੇ 'ਚ, ਇਹ ਉਹ ਦਬਾਅ ਕਰਕੇ ਵੀ ਹੋ ਸਕਦਾ ਤੇ ਤੁਸੀਂ ਫਿਰ ਇਹ ਚਿੱਠੀ ਪੁਲਿਸ ਤੋਂ ਜਾਰੀ ਕਰਵਾ ਦਿੱਤੀ।
ਜੀ ਜੀ ਅਸੀਂ ਡੇ ਵਨ ਤੋਂ ਜੋ ਕੁਝ ਕਰ ਰਹੇ ਹਾਂ, ਲੀਗਲ ਰੀਕੋਰਸ ਅਡਾਪਟ ਕਰਕੇ ਕਰ ਰਹੇ ਹਾਂ।
ਜਦੋਂ ਡਾਕਟਰ ਕੋਲ ਗਿਆ, ਡਾਕਟਰ ਨੇ ਉਹ ਅਠਾਰਾਂ ਜਿਹੜੀ ਸੱਟਾਂ ਵੱਜੀਆਂ ਉਹ ਆਇਡੈਂਟੀਫਾਈ ਕਰਕੇ ਰਿਪੋਰਟ ਕਿਉਂ ਨਹੀਂ ਕੀਤੀ?
ਜੀ। ਮੈਂ ਡਾਕਟਰ ਨੂੰ ਜਾ ਕੇ ਡਿਸਕਲੋਜ਼ ਹੀ ਨਾ ਕਰਾਂ ਵੀ ਜੀ ਮੇਰੇ ਪਿੰਡੇ ਤੇ ਸੱਟਾਂ ਹੈ, ਤਾਂ
ਇਹ ਥੋੜੀ ਐ ਥੋੜੀ ਹੁੰਦਾ ਜੀ, ਉਹ ਤਾਂ ਡਾਕਟਰ ਦਾ ਕੱਪੜੇ ਲਾਹ ਕੇ ਤੁਹਾਡੇ ਵੇਖਦਾ, ਭਾਈ ਵਿਖਾ, ਇਹ ਥੋੜੀ ਕੱਪੜੇ ਪਾਇਆ ਜੀ ਮੈਡੀਕਲ ਹੋ ਜਾਂਦਾ ਜੀ।
ਤੁਸੀਂ ਤੁਸੀਂ
ਇਹ ਡਾਕਟਰ ਨੇ ਜਿਹੜੀ ਪਹਿਲਾਂ ਨਹੀਂ ਨੋਟ ਕੀਤੀਆਂ ਤੇ ਫਿਰ ਡਾਕਟਰ ਦੀ ਵੀ ਗਲਤੀ ਹੈ।
ਨਹੀਂ ਜੀ, ਨਾ, ਮੈਂ I don't think. ਇਹ ਹਰੇਕ ਬੰਦੇ ਦਾ ਜਿਹੜਾ ਰਿਐਕਸ਼ਨ ਕਰਨ ਦਾ ਤਰੀਕਾ ਹੈ, ਉਹ ਮੈਨ ਟੂ ਮੈਨ ਡਿਫਰ ਕਰਦਾ ਹੈ।
ਇਹਨਾਂ ਅਠਾਰਾਂ ਤੋਂ ਲੈ ਕੇ ਪੰਦਰਾਂ ਦਿਨਾਂ ਵਿੱਚ ਕੋਈ ਵੀ ਬਾਰ ਦਾ ਮੈਂਬਰ ਐਡਵੋਕੇਟ ਉਹਨੂੰ ਜਾ ਕੇ ਜੇਲ੍ਹ 'ਚ ਮੁਲਾਕਾਤ ਨਹੀਂ ਕਰ
Not at all. ਜਾ ਕੇ ਕਿਸੇ ਦਾ ਸਮਝਾਉਣਾ ਤਾਂ ਸਰਟਨਲੀ ਜੇਲ੍ਹ ਦੇ ਰਿਕਾਰਡ 'ਚ ਹੋਊਗਾ।
ਜੇ ਕੋਈ ਮਿਲਿਆ, it means ਇਹ ਜਿਹੜੀ ਸਟੋਰੀ ਹੈ ਮੈਨੀਪੂਲੇਟਡ।
ਬਾਡੀ ਲੈਂਗੁਏਜ ਹੈ ਉਹਦੀ ਕੋਰਟ 'ਚ, that is important.
That's that is subjective. Body language ਤਾਂ ਬੜੀ subjective definition. Anyway, we proceed further. ਜਿਹੜੀ ਵੀਡੀਓ ਉਹ ਕਹਿੰਦੇ ਜਾਰੀ ਕੀਤੀ ਬੜੀ damaging, have you seen it? ਇਹ ਪੋਸਿਬਿਲਿਟੀ ਹੋ ਸਕਦੀ ਆ ਕਿ ਉਹ ਬਣੀ ਨਾ ਹੋਵੇ।
ਨਹੀਂ ਜੀ, ਤੇ then ਇਹਦੇ ਇਹਦੇ ਫਿਰ ਤਾਂ ਡਿਸਪਿਊਟ ਹੀ ਕੋਈ ਨਹੀਂ ਸੀ ਜੀ।
ਉਹ ਪਿੰਡ 'ਚ ਜਾ ਕੇ ਤੁਸੀਂ ਕੁਝ ਲੋਕਾਂ ਦਾ ਰੁਖ, ਮੂਡ ਇਨਕੁਆਇਰ ਕਰਨ ਦੀ ਕੋਸ਼ਿਸ਼ ਕੀਤੀ?
Not at all. He suffered eighteen injuries.
ਇੱਕ ਛੱਡਤਾ, ਇੱਕ ਰਹਿ ਗਿਆ।
ਹਾਂਜੀ, ਓਨੈਸਟੀ ਡਿਪੈਂਡ ਕਰਦਾ ਇਸ ਗੱਲ ਤੇ, ਓਨੈਸਟੀ ਆਫ the investigation.
ਤੇ ਮਸਲਾ ਇਹਨਾਂ ਦਾ ਇੱਕ ਵਕੀਲ ਦਾ ਹੁੰਦਾ, ਸਟੇਟਾਂ ਪੰਜਾਬ, ਹਰਿਆਣਾ, ਚੰਡੀਗੜ੍ਹ ਠੱਪ। ਪੰਦਰਾਂ ਤਰੀਕ ਨੂੰ ਮੈਡੀਕਲ ਰਿਪੋਰਟ ਦਿੱਤੀ ਆ, ਉਹ ਓਕੇ ਦਿੱਤੀ ਆ। ਸੋਲਾਂ ਨੂੰ ਦਿੱਤੀ ਆ, ਉਹਦੇ ਵਿੱਚ ਉਹਨੇ ਅਠਾਰਾਂ ਇੰਜਰੀਜ਼ ਆਇਡੈਂਟੀਫਾਈ ਕਰਤੀਆਂ।
ਐਸਐਮਓ ਸਾਹਿਬ ਨੂੰ ਪੁੱਛੋ।
ਯਾਨੀ ਕਿ ਕਿਹਾ ਜਾ ਸਕਦਾ ਹੈ ਜਿਹੜੀ ਪੁਲਿਸ ਦੀ ਕਥਿਤ ਇਨਵੈਸਟੀਗੇਸ਼ਨ ਹੈ, ਜੇ ਉਹਨਾਂ ਨੇ ਕੋਈ ਕੀਤੀ ਹੈ, ਉਹ that was ਵਿਸ਼ੀਏਟਡ। ਉਸ ਤੇ ਦਬਾਅ ਸੀ ਮੁੱਖ ਮੰਤਰੀ ਭਗਵੰਤ ਮਾਨ ਦਾ ਅਤੇ ਉਹਨਾਂ ਨੇ ਅਦਾਲਤ ਨੂੰ ਲਿਖ ਕੇ ਦੇ ਦਿੱਤਾ ਕਿ ਉਹਨਾਂ ਕੋਲ ਐਵੀਡੈਂਸ ਨਹੀਂ। ਜਿੰਨੀ ਗੱਲਬਾਤ ਅਸੀਂ ਕੀਤੀ ਹੁਣ ਤੱਕ, ਇੱਥੋਂ ਇਹ ਸਾਬਿਤ ਨਹੀਂ ਹੁੰਦਾ ਕਿ ਪੁਲਿਸ ਨੇ ਕਿਸੇ ਕਿਸਮ ਦਾ ਸੈਕਸ਼ੂਅਲ ਵਾਇਲੇਸ਼ਨ ਜਾਂ ਐਕਸਪਲੋਇਟੇਸ਼ਨ ਵਰਿੰਦਰਪਾਲ ਸਿੰਘ ਸੰਧੂ ਦੀ ਕੀਤੀ ਹੋਵੇ। ਪੰਜਾਬ ਦਸਤਾਵੇਜ਼ ਦੇ ਦਰਸ਼ਕਾਂ ਲਈ ਮੈਂ ਰਜਿੰਦਰ ਸਿੰਘ ਤੱਗੜ ਲੈ ਕੇ ਹਾਜ਼ਰ ਹਾਂ ਏਜੰਡਾ। ਬੁਰੇ ਕਾਮ ਕਾ ਬੁਰਾ ਨਤੀਜਾ, ਹਾਂ ਬਈ ਚਾਚਾ ਹਾਂ ਬਈ ਭਤੀਜਾ। ਇਸ ਗਾਣੇ ਨੂੰ ਸਹੀ ਸਿੱਧ ਕਰਨ ਵਾਲੀ ਕਹਾਣੀ ਇੱਥੋਂ ਸੁਣਾਵਾਂਗੇ। ਦੱਸਾਂਗੇ ਕਿ ਪੰਜਾਬ ਅਤੇ ਹਰਿਆਣਾ ਬਾਰ ਐਸੋਸੀਏਸ਼ਨ ਅਤੇ ਬਾਰ ਕਾਉਂਸਲ ਨੂੰ ਮੁਕਤਸਰ ਦੇ ਦਾਗੀ ਵਕੀਲ ਵਰਿੰਦਰ ਸਿੰਘ ਸੰਧੂ ਨੇ ਕਿਵੇਂ ਨੀਵਾਂ ਦਿਖਾਇਆ। ਦੱਸਾਂਗੇ ਕਿ ਵਰਿੰਦਰ ਨੇ ਹੁਣ ਨਵਾਂ ਕੀ ਚੰਨ ਚਾੜ੍ਹਿਆ। ਇੱਕ ਪਹਿਲਾਂ ਚਾੜ੍ਹਿਆ ਸੀ ਜਦੋਂ ਪੁਲਿਸ ਤੇ ਉਸਨੇ ਅਨਨੈਚੁਰਲ ਸੈਕਸ ਕਰਨ ਦੇ ਇਲਜ਼ਾਮ ਲਾਏ ਸੀ, ਭਾਵੇਂ ਕਿ ਉਸ ਕੋਲ ਕੋਈ ਸਬੂਤ ਨਹੀਂ ਸੀ, ਨਾ ਹੀ ਕੋਈ ਵੀਡੀਓ ਐਗਜ਼ਿਸਟ ਕਰਦੀ ਸੀ। ਆਓ ਸ਼ੁਰੂ ਕਰਦੇ ਹਾਂ ਏਜੰਡਾ। ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਅਰਜ਼ ਹੈ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਐਡਵੋਕੇਟ ਪਰਮਪ੍ਰੀਤ ਸਿੰਘ ਬਾਜਵਾ। ਬਾਈ ਜੀ, ਜਿੱਦਾਂ ਤੁਹਾਨੂੰ ਪਤਾ ਹੀ ਹੈ ਜੋ ਮੁਕਤਸਰ ਬਾਰ ਦੀ ਘਟਨਾ ਹੋਈ ਹੈ, ਉਹਦੇ ਵਿੱਚ ਅੱਜ ਮੇਰੇ ਨਾਲ ਵਰਿੰਦਰ ਬਾਈ ਐਡਵੋਕੇਟ ਸਾਡੇ ਕੋਲ ਖੜੇ ਨੇ। ਅੱਜ ਹਾਈ ਕੋਰਟ ਬਾਰ ਐਸੋਸੀਏਸ਼ਨ ਸਾਡੇ ਕੋਲ ਆਏ ਸੀ ਤੇ ਮੈਂ ਸਾਰੇ ਵਕੀਲ ਸਾਹਿਬਾਨਾਂ ਦਾ, ਪੰਜਾਬ, ਹਰਿਆਣਾ, ਚੰਡੀਗੜ੍ਹ ਅਤੇ ਬਾਰ ਕੌਂਸਲ ਦਾ ਤੇ Bar Association of Punjab and Haryana High Court ਦਾ, ਜੀਬੀਐਸ ਢਿੱਲੋਂ ਜੀ ਦਾ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਅੱਗੇ ਹੋ ਕੇ, ਖੜੇ ਹੋ ਕੇ ਪੂਰੀ ਆਪਣੀ ਸ਼ਿੱਦਤ ਨਾਲ ਇੱਕ ਲੜਾਈ ਲੜੀ ਤੇ ਜਿਹਦਾ ਫੈਸਲਾ ਸਾਰੇ ਲੋਕਾਂ ਨੂੰ ਪਤਾ ਲੱਗ ਗਿਆ ਕਿ ਵਕੀਲ ਏਕਤਾ 'ਚ ਕਿੰਨੀ ਕੁ ਜ਼ਿਆਦਾ ਤਾਕਤ ਹੈ। ਆ ਵਰਿੰਦਰ ਬਾਈ ਜੀ ਨਾਲ ਨੇ, ਬਾਈ ਹੋਰੀ ਆਪਣੇ ਕੁਝ ਕਹਿਣਾ ਚਾਹੁੰਦੇ ਨੇ ਸਾਰਿਆਂ ਨੂੰ।
ਹਾਂਜੀ ਹਾਂਜੀ ਮੈਂ Bar Association Punjab and Haryana Bar Council Bar Council ਦਾ ਧੰਨਵਾਦ ਕਰਨਾ ਚਾਹੁੰਦਾ ਜੋ ਮੇਰੇ ਨਾਲ ਖੜੇ। ਇਹ ਲੜਾਈ ਬਹੁਤ ਵੱਡੀ ਸੀ ਤੇ ਬਹੁਤ ਜ਼ਿਆਦਾ ਵੱਡੀ ਲੜਾਈ ਸੀ।
ਬਹੁਤ
ਮੇਰੇ ਸਾਰੇ ਵਕੀਲ ਭਰਾਵਾਂ ਨੇ ਸਾਥ ਦਿੱਤਾ। ਬੜੇ ਵੱਡੇ ਲਾਲਚ ਦਿੱਤੇ ਪ੍ਰਸ਼ਾਸਨ ਨੇ, ਪਰ ਮੈਂ ਆਮ ਲੋਕਾਂ ਨਾਲ ਅੱਗੇ ਤੋਂ ਕੋਈ ਪ- ਪੁਲਿਸ ਮੁਲਾਜ਼ਮ ਜਾਂ ਕੋਈ ਕੋਈ ਕਿਸੇ ਦੀ ਹਿੰਮਤ ਨਾ ਪਵੇ ਕਿਸੇ ਨਾਲ ਧੱਕਾ ਕਰਨ ਦੀ, ਤਾਂ ਮੈਂ ਸਟੈਂਡ ਲੈ ਕੇ ਖੜਾ ਰਿਹਾ। ਤੇ ਮੈਂ ਸਾਰੇ ਆਮ ਪਬਲਿਕ ਦਾ ਜਾਂ ਮੇਰੇ ਵਕੀਲ ਭਰਾਵਾਂ ਦਾ ਦਿਲੋਂ ਧੰਨਵਾਦ ਕਰਦਾ। ਪੰਜਾਬ ਹਰ- Punjab and Haryana High Court Bar Association ਦਾ, ਅ, ਸਾਰੀਆਂ ਬਾਰਾਂ ਦਾ ਦਿਲੋਂ ਧੰਨਵਾਦ ਕਰਦਾ। Thank you so much.
ਬਾਈ ਜੀ, ਮੈਂ ਤੁਹਾਨੂੰ ਇੱਕ ਹੋਰ ਗੱਲ ਕਹਿਣੀ ਚਾਹੁੰਦਾ ਕਿ ਅੱਗੇ ਤੋਂ ਵੀ ਕਈ ਕਦੀ ਕਿਸੇ ਵਕੀਲ ਨਾਲ ਕੋਈ ਵੀ ਧੱਕਾ ਹੁੰਦਾ ਹੈ, ਜਿੱਥੇ ਵਕੀਲ ਸੱਚਾ ਹੈ ਤੇ ਉਹਦੇ ਨਾਲ ਧੱਕਾ ਹੋ ਰਿਹਾ ਹੈ, ਉਸ ਥਾਂ ਦੇ ਉੱਤੇ ਆਪਾਂ ਇੱਕ ਦੂਜੇ ਨਾਲ ਖੜੇ ਹੋ ਕੇ, ਇੱਕ ਦੂਜੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਵਕੀਲ ਲਈ ਲੜੀਏ। ਵਕੀਲ ਏਕਤਾ ਜਿੰਦਾਬਾਦ।
ਜਿੰਦਾਬਾਦ।
ਪੁਲਿਸ ਅਤੇ ਐਡਵੋਕੇਟਸ ਵਿਚਕਾਰ ਤਿੱਖੀ ਜੰਗ ਸ਼ੁਰੂ ਕਰਾਉਣ ਵਾਲਾ ਵਰਿੰਦਰ ਸਿੰਘ ਸੰਧੂ ਆਪਣੇ ਸਟੈਂਡ ਤੋਂ ਪਿੱਛੇ ਹਟ ਗਿਆ ਹੈ ਅਤੇ ਪੁਲਿਸ ਨਾਲ ਉਸਨੇ ਸਮਝੌਤਾ ਕਰ ਲਿਆ।
ਉਸ ਵੱਲੋਂ ਬਾਰ ਐਸੋਸੀਏਸ਼ਨ ਦੇ ਪ੍ਰਧਾਨ ਨੂੰ ਲਿਖੀ ਚਿੱਠੀ, ਉਹ ਤੁਹਾਨੂੰ ਹੁਣ ਅਸੀਂ ਪੜ੍ਹ ਕੇ ਸੁਣਾਉਂਦੇ ਹਾਂ। ਲਿਖਦਾ, ਮੈਂ ਹੁਣ ਮੇਰਾ ਮੁਕੱਦਮਾ ਨੰਬਰ ਇੱਕ ਸੌ ਪੰਤਾਲੀ ਮਿਤੀ ਪੰਜ ਨੌ ਤੇਈ ਅੰਡਰ ਫਲਾਣਾ ਫਲਾਣਾ ਸੈਕਸ਼ਨ ਜੀ, ਸਭ ਤੋਂ ਸੰਗੀਨ ਸੈਕਸ਼ਨ ਤਿੰਨ ਸੌ ਸਤੱਤਰ, ਨਾਨ ਬੇਲੇਬਲ ਨਾਨ ਕੰਪਾਊਂਡੇਬਲ, ਥਾਣਾ ਸਦਰ ਸ਼੍ਰੀ ਮੁਕਤਸਰ ਸਾਹਿਬ ਵਿੱਚ ਦਰਜ ਹੋ ਗਿਆ। ਸਾਰੇ ਦੋਸ਼ੀ ਅਧਿਕਾਰੀਆਂ ਕਰਮਚਾਰੀਆਂ ਨਾਲ ਗਿਲਾ ਮੇਰਾ ਹੁਣ ਦੂਰ ਹੋ ਗਿਆ। ਇਸ ਮਾਮਲੇ ਵਿੱਚ ਆਪ ਜੀ ਵੱਲੋਂ ਦਿੱਤੇ ਗਏ ਸਾਥ ਦਾ ਮੈਂ ਕੋਟ ਕੋਟ ਧੰਨਵਾਦ ਕਰਦਾ ਹਾਂ। ਅਗਲੇ ਪੈਰੇ 'ਚ ਲਿਖਦਾ ਹੈ ਜੀ ਵਰਿੰਦਰ ਸਿੰਘ ਸੰਧੂ, ਇਸ ਸਾਰੇ ਘਟਨਾ ਚੱਕਰ ਕਾਰਨ ਸਰਦਾਰ ਹਰਮਨਵੀਰ ਸਿੰਘ ਗਿੱਲ ਆਈ ਪੀ ਐਸ, ਜੋ ਉਸ ਸਮੇਂ ਸੀਨੀਅਰ ਕਪਤਾਨ ਪੁਲਿਸ ਸ੍ਰੀ ਮੁਕਤਸਰ ਸਾਹਿਬ ਵਜੋਂ ਤਾਇਨਾਤ ਸਨ, ਉਹਨਾਂ ਦਾ ਤਬਾਦਲਾ ਹੋਣਾ ਜ਼ਿਲ੍ਹੇ ਮੁਕਤਸਰ ਸਾਹਿਬ ਲਈ ਬਹੁਤ ਹੀ ਮੰਦਭਾਗਾ ਹੈ। ਸਰਦਾਰ ਹਰਮਨਵੀਰ ਸਿੰਘ ਗਿੱਲ ਆਈ ਪੀ ਐਸ ਇੱਕ ਮਿਹਨਤੀ, ਇਮਾਨਦਾਰ ਅਤੇ ਇਨਸਾਫ ਪਸੰਦ ਪੁਲਿਸ ਅਧਿਕਾਰੀ ਨੇ। ਉਹਨਾਂ ਦਾ ਤਬਾਦਲਾ ਹੋਣਾ ਮੁਕਤਸਰ ਜ਼ਿਲ੍ਹੇ ਲਈ ਇੱਕ ਘਾਟੇ ਦੀ ਗੱਲ ਹੈ। ਮੈਂ ਪੰਜਾਬ ਸਰਕਾਰ ਨੂੰ ਹੱਥ ਜੋੜ ਕੇ ਬੇਨਤੀ ਕਰਦਾ, ਅਪੀਲ ਕਰਦਾ ਕਿ ਗਿੱਲ ਸਾਹਿਬ ਦਾ ਮਾਣ ਸਨਮਾਨ ਬਹਾਲ ਕੀਤਾ ਜਾਵੇ। ਮੈਂ ਪਰਮਾਤਮਾ ਅੱਗੇ ਉਹਨਾਂ ਦੀ ਚੜ੍ਹਦੀ ਕਲਾ ਦੀ ਅਰਦਾਸ ਕਰਦਾ ਹਾਂ ਅਤੇ ਕਾਮਨਾ ਕਰਦਾ ਹਾਂ ਕਿ ਗਿੱਲ ਸਾਹਿਬ ਭਵਿੱਖ ਵਿੱਚ ਵੀ ਇਸੇ ਜੋਸ਼ ਅਤੇ ਤਨਦੇਹੀ ਨਾਲ ਪਬਲਿਕ ਦੀ ਸੇਵਾ ਕਰਦੇ ਰਹਿਣਗੇ। ਵਰਿੰਦਰ ਸਿੰਘ ਅੱਗੇ ਲਿਖਦੇ ਜੀ ਐਡਵੋਕੇਟ। ਇਹ ਚਿੱਠੀਆਂ ਭੇਜੀਆਂ ਜਾਂਦੀਆਂ ਨੇ ਵਕੀਲ ਸਾਹਿਬ ਵੱਲੋਂ ਮਾਣਯੋਗ ਮੁੱਖ ਮੰਤਰੀ ਪੰਜਾਬ, ਡਾਇਰੈਕਟਰ ਜਨਰਲ ਪੁਲਿਸ ਪੰਜਾਬ, ਵਧੀਆ director general police intelligence Punjab ਕਮ ਸੁਪਰਵਾਈਜ਼ਰੀ ਅਫਸਰ ਸਪੈਸ਼ਲ ਇਨਵੈਸਟੀਗੇਸ਼ਨ ਟੀਮ, ਪ੍ਰਧਾਨ Bar Council of Punjab and Haryana High Court, ਨਾਲ ਭੇਜਦੇ ਆ ਪ੍ਰਧਾਨ Punjab and Haryana High Court Bar Association ਨੂੰ। ਹੁਣ ਤੁਹਾਨੂੰ ਸੁਣਾਉਂਦੇ ਆ, ਬਾਰ ਐਸੋਸੀਏਸ਼ਨ ਮੁਕਤਸਰ ਨੇ ਆਹ ਚਿੱਠੀ ਪ੍ਰਾਪਤ ਹੋਣ ਤੋਂ ਬਾਅਦ ਇੱਕ ਫੈਸਲਾ ਕੀਤਾ ਅਤੇ ਆਹ ਪ੍ਰੈਸ ਨੋਟ ਜਾਰੀ ਕੀਤਾ। ਬਾਰ ਐਸੋਸੀਏਸ਼ਨ ਨੇ ਲਿਖਿਆ ਹੈ, The urgent meeting of the General House of District Bar Association Sri Muktsar Sahib was held on short notice today, that is ਪੰਜ ਦਸ ਦੋ ਹਜ਼ਾਰ ਤੇਈ, under the presidentship of Sardar Bhupinder Singh Advocate, to discuss regarding the application which was submitted by Varinder Singh Sandhu that he has no grudge with the police officials accused in F I R number so and so under section so and so. All members, one after another, condemned the act and conduct of Varinder Sandhu. ਸਾਰੇ ਮੈਂਬਰਾਂ ਨੇ ਵਾਰੀ-ਵਾਰੀ ਵਰਿੰਦਰ ਸੰਧੂ ਐਡਵੋਕੇਟ ਦੀ ਭਰਵੀਂ ਨਿੰਦਿਆ ਕੀਤੀ। ਇਹਦਾ ਤਰਜਮਾ ਬਣਦਾ ਜੀ। ਉਹਨਾਂ ਨੇ ਕਹਿੰਦੇ ਆ ਜੀ, he has clearly misused the sentiments and the brotherhood of the lawyers.
So after detailed discussion, it has been unanimously resolved by, in one voice, Varinder Singh Sandhu should be expelled from the bar immediately and request should be made to the Bar Council of Punjab and Haryana to terminate license of Varinder Singh Sandhu forever and to take appropriate action. ਇਹ ਚਿੱਠੀ ਬਾਰ ਐਸੋਸੀਏਸ਼ਨ ਨੇ ਜਾਰੀ ਕੀਤੀ ਆ। ਸੋ ਸੰਭਾਵਨਾ ਇਹੀ ਹੈ, ਬਲਕਿ ਇਸ ਚੀਜ਼ ਤੇ ਹੁਣ ਸਪਸ਼ਟ ਹੀ ਹੈ ਕਿ ਉਹਨੂੰ ਬਾਰ ਚੋਂ ਕੱਢ ਦਿੱਤਾ ਜਾਏਗਾ। ਉਪਚਾਰਿਕ ਤੌ- ਉਪਚਾਰਿਕ ਤੌਰ ਤੇ ਇੱਕ ਚਿੱਠੀ ਜਾਰੀ ਕਰ ਦਿੱਤੀ ਜਾਏਗੀ। ਨਾਲ ਹੀ ਇੱਕ ਚਿੱਠੀ ਬਾਰ ਕਾਉਂਸਲ ਨੂੰ ਭੇਜੀ ਜਾਏਗੀ ਕਿ ਉਹਦਾ ਲਾਇਸੈਂਸ ਕੈਂਸਲ ਕਰ ਦਿਓ, ਭਾਵੇਂ ਕਿ ਲਾਇਸੈਂਸ ਇਸ ਤਰ੍ਹਾਂ ਕੈਂਸਲ ਕਰਨਾ ਸੰਭਵ ਨਹੀਂ ਹੋ ਸਕੇਗਾ ਕਿਉਂਕਿ ਉਹਨੇ ਕੋਈ ਪ੍ਰੋਫੈਸ਼ਨਲ ਮਿਸਕੰਡਕਟ ਨਹੀਂ ਕੀਤਾ। ਉਹਨੇ ਇੱਕ ਵੱਖਰੀ ਘਟਨਾ ਦੇ ਵਿੱਚ, ਨਿੱਜੀ ਘਟਨਾ ਦੇ ਵਿੱਚ ਜੋ ਬਿਆਨ ਤੇ ਪਲਟੀ ਮਾਰੀ ਆ, ਉਹ ਮੇਰਾ ਖਿਆਲ ਹੈ ਉਸ ਦਾ ਲਾਇਸੈਂਸ ਕੈਂਸਲ ਕਰਵਾਉਣ ਵਿੱਚ ਸਹਾਈ ਨਹੀਂ ਹੋਏਗੀ। ਹੁਣ ਤੁਹਾਨੂੰ ਸੁਣਾਉਣੇ ਆ ਕਿ ਹਾਈ ਕੋਰਟ ਦੇ ਇੱਕ ਐਡਵੋਕੇਟ ਜੋ ਕਿ ਕਾਫੀ ਸੀਨੀਅਰ ਨੇ, ਐਚ ਸੀ ਅਰੋੜਾ ਸਾਹਿਬ ਨੇ ਆਹ ਖਬਰ ਸੁਣਨ ਤੋਂ ਬਾਅਦ ਬਾਰ ਐਸੋਸੀਏਸ਼ਨ ਦੇ ਪ੍ਰਧਾਨ ਜੀ ਬੀ ਐਸ ਢਿੱਲੋਂ ਨੂੰ ਕੀ ਲਿਖਿਆ। ਸਕਰੀਨ ਤੇ ਨਜ਼ਰ ਮਾਰੋ, ਉਹਨਾਂ ਦਾ ਸਕਰੀਨਸ਼ਾਟ ਤੁਹਾਨੂੰ ਨਜ਼ਰ ਆਏਗਾ। ਉਹ ਲਿਖਦੇ ਆ ਜੀ, "Sir, humble suggestion. I request that apart from concerned lawyer who has stabbed in the back of the organization," ਉਹਨਾਂ ਲਿਖਿਆ ਕਿ ਉਹ ਵਕੀਲ ਜਿਸ ਨੇ ਸਾਡੀ ਪਿੱਠ ਦੇ ਵਿੱਚ ਛੁਰਾ ਮਾਰਿਆ, ਉਸ ਤੋਂ ਇਲਾਵਾ the president and secretary of Muktsar Bar Association must be taken to task who ignored the antecedents of Advocate Varinder Singh. They have made our bar association just a laughing stock. ਮਤਲਬ ਇਹਦਾ ਇਹ ਹੈ ਕਿ ਉਹ ਬਾਰ ਐਸੋਸੀਏਸ਼ਨ ਦੇ ਪ੍ਰਧਾਨ ਜਿਨ੍ਹਾਂ ਨੇ ਇਹ ਐਂਟੀਸੀਡੈਂਟਸ ਇਸ ਵਕੀਲ ਦੇ ਬਿਨਾਂ ਜਾਂਚ ਕੀਤੇ ਘੋਖੇ, ਸਾਰੇ ਪੰਜਾਬ ਤੇ ਹਰਿਆਣਾ ਦੇ ਵਿੱਚ ਹੜਤਾਲ ਕਰਵਾ ਦਿੱਤੀ, ਅਦਾਲਤਾਂ ਵਿੱਚ ਕੰਮ ਬੰਦ ਕਰਵਾ ਦਿੱਤਾ, ਉਹਨਾਂ ਵਿਰੁੱਧ ਵੀ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਇਹ ਵਿਚਾਰ ਸੀ ਐਡਵੋਕੇਟ ਐਚ ਸੀ ਅਰੋੜਾ ਸਾਹਿਬ ਦੇ ਹਾਈ ਕੋਰਟ ਤੋਂ। ਅਸੀਂ ਆਪਣੀਆਂ ਵੀਡੀਓਜ਼ ਦੇ ਵਿੱਚ ਇਸ ਰਿਜ਼ਲਟ ਤੇ ਪਹੁੰਚੇ ਸੀ ਕਿ ਵਰਿੰਦਰ ਸਿੰਘ ਵੱਲੋਂ ਜਿਹੜਾ ਇਲਜ਼ਾਮ ਲਾਇਆ ਗਿਆ ਹੈ ਆਪਣੇ ਬਿਆਨ ਦੇ ਵਿੱਚ ਕਿ ਉਸ ਦੇ ਸਾਥੀ ਨੀਟੇ ਦਾ ਗੁਪਤ ਅੰਗ ਉਸ ਦੇ ਮੂੰਹ ਵਿੱਚ ਤੇ ਉਸ ਦਾ ਗੁਪਤ ਅੰਗ ਨੀਟੇ ਦੇ ਮੂੰਹ ਵਿੱਚ ਪੁਲਿਸ ਵਾਲਿਆਂ ਨੇ ਪਵਾਇਆ, ਯਾਨੀ ਕਿ ਅਨਨੈਚੁਰਲ ਐਕਟੀਵਿਟੀ ਸੈਕਸ, ਯਾਨੀ ਕਿ ਅਨਨੈਚੁਰਲ ਸੈਕਸ ਕਰਨ ਲਈ ਮਜਬੂਰ ਕੀਤਾ ਗਿਆ। ਅਸੀਂ ਇਸ ਦੀ ਘੋਖ ਕੀਤੀ, ਦੋ ਦਿਨ ਚੱਲੀ ਸਾਡੀ ਘੋਖ ਤੋਂ ਬਾਅਦ ਅਸੀਂ ਇਹ ਦੱਸਿਆ ਕਿ ਉਸ ਦਾ ਇਸ ਬਾਰੇ ਕੋਈ ਵੀਡੀਓ ਐਗਜ਼ਿਸਟ ਨਹੀਂ ਕਰਦਾ। ਅਸੀਂ ਆਪਣੇ ਵੀਡੀਓ ਦੇ ਥੰਬਨੇਲ ਤੇ ਇਹ ਬੜੇ ਸਪਸ਼ਟ ਤੌਰ ਤੇ ਲਿਖਿਆ ਸੀ ਕਿ ਇਦਾਂ ਦਾ ਕੋਈ ਵੀਡੀਓ ਮੌਜੂਦ ਨਹੀਂ ਲੱਗਦਾ। ਸਾਡੀ ਜਾਂਚ ਤੋਂ ਬਾਅਦ ਸਾਨੂੰ ਪਤਾ ਲੱਗਿਆ। ਅਸੀਂ ਆਪਣੇ ਵੀਡੀਓ ਦੇ ਵਿੱਚ ਇਹ ਵੀ ਕਿਹਾ ਕਿ ਉਸ ਦਾ ਬਿਆਨ ਜਿਹੜਾ ਉਹਨੇ ਤੇਰਾਂ ਪੇਜ ਦਾ ਜੱਜ ਸਾਹਿਬ ਨੂੰ ਦਿੱਤਾ, ਉਹ ਇੱਕ ਕਿਸਮ ਨਾਲ ਟਿਊਟਰਡ ਨਜ਼ਰ ਆਉਂਦਾ।
ਅਸੀਂ ਆਪਣੀ ਵੀਡੀਓ ਦੇ ਵਿੱਚ ਇਹ ਵੀ ਦੱਸਿਆ ਕਿ ਡਿਊਰਿੰਗ ਜੇਲ੍ਹ ਕਸਟਡੀ ਵਰਿੰਦਰ ਸਿੰਘ ਸੰਧੂ ਨੇ ਕਈ ਵਾਰੀ ਆਪਣੇ ਵਕੀਲ ਦੋਸਤਾਂ ਨਾਲ ਗੱਲਬਾਤ ਕੀਤੀ, ਕਾਨਫਰੰਸ ਫੈਸਿਲਿਟੀ ਰਾਹੀਂ ਕੀਤੀ, ਕਿਉਂਕਿ ਉਹ ਜੇਲ੍ਹ ਦੇ ਵਿੱਚ ਪੀ ਆਈ ਸੀ ਐਸ ਯਾਨੀ ਕਿ ਪ੍ਰਿਜ਼ਨ ਇਨਮੇਟ ਕਾਲਿੰਗ ਸਿਸਟਮ ਨੂੰ ਯੂਜ਼ ਕਰਦਾ ਸੀ, ਜਿਹਦੇ ਤਹਿਤ ਪੰਦਰਾਂ ਮਿੰਟ ਹਰ ਰੋਜ਼ ਗੱਲ ਕੀਤੀ ਜਾ ਸਕਦੀ ਸੀ ਆਪਣੇ ਸਾਕ ਸੰਬੰਧੀਆਂ ਨਾਲ, ਤੇ ਫਿਰ ਉਹ ਆਪਣੀ ਵਾਈਫ ਨਾਲ ਗੱਲ ਕਰਦੇ ਹੋਏ ਤੇ ਉਹਨੂੰ ਫਿਰ ਕਾਨਫਰੰਸ ਫੈਸਿਲਿਟੀ ਨਾਲ ਹੋਰ ਦੋਸਤਾਂ ਨਾਲ ਗੱਲਬਾਤ ਕਰਵਾਉਣ ਲਈ ਕਹਿੰਦਾ ਸੀ। ਯਾਨੀ ਕਿ ਉਸ ਦਾ ਜਿਹੜਾ ਬਿਆਨ ਸੀ, ਜੋ ਕਿ ਉਹਨੇ ਬੈਰਕ ਦੇ ਵਿੱਚ ਬੈਠ ਕੇ ਪਹਿਲਾਂ ਤਿਆਰ ਕੀਤਾ ਇੱਕ ਦਿਨ ਤੇ ਫਿਰ ਅਠਾਰਾਂ ਤਰੀਕ ਨੂੰ ਜਾ ਕੇ ਅਦਾਲਤ ਦੇ ਵਿੱਚ ਦਿੱਤਾ, ਉਹ ਸਾਡੇ ਨਿਚੋੜ ਦੇ ਮੁਤਾਬਕ ਇੱਕ ਟਿਊਟਰਡ ਬਿਆਨ ਸੀ, ਯਾਨੀ ਕਿ ਸੋਚ ਸਮਝ ਕੇ ਲਿਖਿਆ ਗਿਆ ਸੀ, ਸਲਾਹ ਮਸ਼ਵਰੇ ਨਾਲ ਲਿਖਿਆ ਗਿਆ ਸੀ, ਤੇ ਉਹਦੇ ਵਿੱਚ ਜਿਹੜੀ ਸੰਗੀਨ ਧਾਰਾ ਤਿੰਨ ਸੌ ਸਤੱਤਰ ਲਵਾਈ ਗਈ, ਜਿਹਦੀ ਕਿ ਬੇਲ ਨਹੀਂ ਹੁੰਦੀ, ਨਾਨ ਕੰਪਾਊਂਡੇਬਲ ਆਫੈਂਸ ਹੈ। ਫਲਸਰੂਪ ਉਹਨਾਂ ਦੀ ਪੁਲਿਸ ਅਧਿਕਾਰੀਆਂ ਦੀ ਗ੍ਰਿਫਤਾਰੀਆਂ ਹੋਈਆਂ, ਜ਼ਮਾਨਤਾਂ ਹੁਣ ਤੱਕ ਨਹੀਂ ਹੋਈਆਂ। ਇੱਥੇ ਦੱਸਣਾ ਜ਼ਰੂਰੀ ਹੈ ਕਿ ਜਿਹੜੀ ਵੀ ਜੇਲ੍ਹ ਤੋਂ ਗੱਲਬਾਤ ਪੀ ਆਈ ਸੀ ਐਸ ਨਾਲ ਹੁੰਦੀ ਹੈ, ਯਾਨੀ ਕਿ ਪਿਕਸ ਰਾਹੀਂ ਹੁੰਦੀ ਆ, ਉਹ ਸਾਰੀ ਜੇਲ੍ਹ ਪ੍ਰਸ਼ਾਸਨ ਰਿਕਾਰਡ ਕਰਕੇ ਆਪਣੇ ਕੋਲ ਰੱਖਦਾ। ਸੋ ਮੈਨੂੰ ਇਹ ਲੱਗਦਾ ਹੈ ਕਿ ਕਿਉਂਕਿ ਇਹ ਵਕੀਲ ਸਾਹਿਬਾਨ ਨੂੰ ਸ਼ਾਇਦ ਪਤਾ ਨਹੀਂ ਸੀ ਕਿ ਇਹ ਰਿਕਾਰਡਿੰਗ ਐਗਜ਼ਿਸਟ ਕਰਦੀ ਰਹਿੰਦੀ ਆ, ਤੇ ਵਰਿੰਦਰ ਸਿੰਘ ਨੇ ਜੋ ਸਲਾਹ ਮਸ਼ਵਰਾ ਆਪਣੇ ਦੋਸਤ ਵਕੀਲ ਸਾਹਿਬਾਨਾਂ ਨਾਲ ਕੀਤਾ, ਜਦੋਂ ਉਹਨੂੰ ਬਾਅਦ ਦੇ ਵਿੱਚ ਪਤਾ ਲੱਗਿਆ ਕਿ ਇਹਦੀ ਰਿਕਾਰਡਿੰਗ ਐਗਜ਼ਿਸਟ ਕਰਦੀ ਹੈ ਤੇ ਮੇਰੇ ਬਿਆਨ ਦੀ ਜਿਹੜੀ ਅਸਲੀਅਤ ਹੈ ਉਹ ਜਲਦ ਸਪਸ਼ਟ ਹੋ ਜਾਏਗੀ। ਜਦੋਂ ਐਸ ਆਈ ਟੀ ਨੇ ਇਸ ਤੇ ਘੋਖ ਕੀਤੀ ਤਾਂ ਫਿਰ ਉਹਨੇ ਫੈਸਲਾ ਕੀਤਾ ਕਿ ਆਪਣਾ ਪੱਲਾ ਬਚਾ ਲਓ। ਇੱਥੇ ਦੋਸਤੋ ਅਸੀਂ ਇੱਕ ਬਹੁਤ ਹੀ ਦੁਖਨਾਕ ਗੱਲ ਦੱਸਣਾ ਚਾਹੁੰਦੇ ਹਾਂ ਕਿ ਸਾਡੀ ਵੀਡੀਓ ਨੰਬਰ ਤਿੰਨ ਸੌ ਤੇਰਾਂ ਤੇ ਤਿੰਨ ਸੌ ਚੌਦਾਂ ਦੇ ਚੱਲਣ ਤੋਂ ਬਾਅਦ ਸਾਡੇ ਕੁਝ ਭਰਾਵਾਂ ਵਰਗੇ ਦੋਸਤ ਵਕੀਲ ਸਾਹਿਬਾਨ ਸਾਡੇ ਨਾਲੋਂ ਟੁੱਟ ਗਏ, ਜਿਸ ਦਾ ਕਿ ਸਾਨੂੰ ਬਹੁਤ ਖੇਦ ਹੈ। ਅਸੀਂ ਉਹਨਾਂ ਨੂੰ ਗੁਜ਼ਾਰਿਸ਼ ਕਰਾਂਗੇ ਕਿ ਤੁਸੀਂ ਦੁਬਾਰਾ ਸਾਡੇ ਨਾਲ ਜੁੜੋ, ਤੇ ਲੱਗਦਾ ਇਹ ਹੈ ਉਸ ਵਕਤ ਭਾਵੁਕਤਾ ਦੇ ਵਿੱਚ ਉਹਨਾਂ ਨੇ ਸਾਡੇ ਨਾਲ ਨਾਰਾਜ਼ਗੀ ਜ਼ਾਹਰ ਕੀਤੀ ਅਤੇ ਯੂਨਿਟੀ ਆਫ the advocates ਉਹਨਾਂ ਤੇ ਭਾਰੂ ਹੋ ਗਈ। ਨਾਓ ਆਰਟਿਕ ਸਪਸ਼ਟ ਕਰ ਦਈਏ, ਇਹ ਜਿਹੜੀਆਂ ਗੱਲਾਂ ਹੁਣ ਮੈਂ ਤੁਹਾਨੂੰ ਦੱਸਣ ਲੱਗਿਆ, ਇਹ ਸਾਡੇ ਵਕੀਲ ਭਰਾਵਾਂ ਵੱਲ, ਸਮਾਜ ਵੱਲ ਤੇ ਵਿਸ਼ੇਸ਼ ਕਰਕੇ ਮੁੱਖ ਮੰਤਰੀ ਪੰਜਾਬ ਵੱਲ ਫੋਕਸਡ। ਪਹਿਲਾ ਪੁਆਇੰਟ, ਇਸ ਸਾਰੇ ਬਿਰਤਾਂਤ ਤੋਂ ਬਾਅਦ ਜੋ ਗੱਲਾਂ ਸਾਹਮਣੇ ਆਉਂਦੀਆਂ ਨੇ, ਮੁੱਖ ਤੌਰ ਤੇ ਉਹ ਇਹ ਹੈ ਕਿ ਹੜਤਾਲ ਤੇ ਜਾਣ ਤੋਂ ਪਹਿਲਾਂ ਵਕੀਲ ਸਾਹਿਬਾਨਾਂ ਨੂੰ, ਬਾਰ ਐਸੋਸੀਏਸ਼ਨਸ ਨੂੰ ਪੜਤਾਲ ਕਰਨੀ ਚਾਹੀਦੀ ਹੈ, ਅੱਖਾਂ ਮੀਚ ਕੇ ਸਪੋਰਟ ਨਹੀਂ ਕਰਨੀ ਚਾਹੀਦੀ। ਆਫਟਰ ਆਲ ਉਹ ਆਫੀਸਰਸ ਆਫ the court ਕਹਾਉਂਦੇ ਨੇ।
ਵਕੀਲਾਂ ਨੂੰ ਸਟੈਂਡਰਡ ਆਪਰੇਟਿੰਗ ਪ੍ਰੋਸੀਜਰ ਯਾਨੀ ਕਿ ਐਸ ਓ ਪੀਜ਼ ਡਰਾਫਟ ਕਰਨੇ ਚਾਹੀਦੇ ਹੈ ਤੇ ਕਿਸੇ ਵੀ ਬਾਰ ਐਸੋਸੀਏਸ਼ਨ ਨੂੰ ਇਹੋ ਜਿਹੀ ਹੜਤਾਲ ਦੀ ਰਿਕਮੈਂਡੇਸ਼ਨ ਕਰਨ ਤੋਂ ਪਹਿਲਾਂ ਸਾਰੇ ਐਸ ਓ ਪੀਜ਼ ਨੂੰ ਫੁੱਲਫਿਲ ਕਰਨਾ ਚਾਹੀਦਾ ਹੈ। ਪੁਆਇੰਟ ਨੰਬਰ ਦੋ, ਮੁਕਤਸਰ ਕਾਂਡ ਤੋਂ ਬਾਅਦ ਮੁੱਖ ਮੰਤਰੀ ਭਗਵੰਤ ਮਾਨ ਨੂੰ ਵੀ ਕੁਝ ਸਿੱਖਣ ਦੀ ਲੋੜ ਹੈ। ਉਸ ਨੂੰ ਦਬਾਅ ਹੇਠ ਆ ਕੇ ਕਾਹਲੀ ਦੇ ਵਿੱਚ ਫੈਸਲੇ ਨਹੀਂ ਕਰਨੇ ਚਾਹੀਦੇ। ਪਹਿਲਾਂ ਜਾਂਚ ਕਰਵਾਉਣੀ ਚਾਹੀਦੀ ਹੈ, ਫਿਰ ਹੀ ਪ੍ਰਸ਼ਾਸਨਿਕ ਅਧਿਕਾਰੀਆਂ ਉੱਤੇ ਕਾਰਵਾਈ ਹੋਣੀ ਚਾਹੀਦੀ ਹੈ। ਜੇ ਵਕੀਲ ਸਾਹਿਬਾਨਾਂ ਦੀ ਕਿਰਕਰੀ ਹੋਈ ਹੈ ਤਾਂ ਮੁੱਖ ਮੰਤਰੀ ਪੰਜਾਬ ਦੀ ਵੀ ਕਿਰਕਰੀ ਹੋਈ ਹੈ। ਉਹਨਾਂ ਦੀ ਕਿਰਕਰੀ ਹੋਣੀ ਜ਼ਿਆਦਾ ਮਾਇਨਾ ਰੱਖਦੀ ਹੈ ਕਿਉਂਕਿ ਉਹ ਹੈੱਡ ਆਫ the state ਨੇ, ਉਹਨਾਂ ਦੀ ਜ਼ਿੰਮੇਵਾਰੀ ਸਭ ਤੋਂ ਜ਼ਿਆਦਾ ਹੈ। ਪੁਆਇੰਟ ਨੰਬਰ ਤਿੰਨ, ਦੋਹਾਂ ਧਿਰਾਂ ਵਕੀਲ ਸਾਹਿਬਾਨ ਅਤੇ ਮੁੱਖ ਮੰਤਰੀ ਨੂੰ ਗ੍ਰਿਫਤਾਰ ਕੀਤੇ ਗਏ ਪੁਲਿਸ ਅਫਸਰਾਂ ਤੋਂ ਮੁਆਫੀ ਮੰਗਣੀ ਚਾਹੀਦੀ ਹੈ ਅਤੇ ਮੁਕਤਸਰ ਪੁਲਿਸ ਦੇ ਵਿੱਚੋਂ ਤਬਾ ਬਦਲੇ ਗਏ, ਟ੍ਰਾਂਸਫਰ ਕੀਤੇ ਗਏ ਅਧਿਕਾਰੀਆਂ ਨੂੰ ਮੁੜ ਉਹਨਾਂ ਦੀਆਂ ਪੋਜੀਸ਼ਨਸ ਤੇ ਤਾਇਨਾਤ ਕਰਨਾ ਚਾਹੀਦਾ ਹੈ। ਥੋੜ੍ਹਾ ਘਣਾ ਸਬਕ ਅਦਾਲਤਾਂ ਨੂੰ ਵੀ ਸਿੱਖਣਾ ਚਾਹੀਦਾ ਹੈ ਕਿ ਐਨੇ ਸੰਗੀਨ ਜੁਰਮ ਦੀਆਂ ਧਾਰਾਵਾਂ ਲਾਉਣ ਤੋਂ ਪਹਿਲਾਂ ਥੋੜ੍ਹਾ ਘਣਾ ਵਿਚਾਰ ਵਟਾਂਦਰਾ ਕਰ ਲਿਆ ਜਾਏ, ਸੋਚ ਲਿਆ ਜਾਏ ਆਪਣੇ ਹੀ ਮਨ ਨਾਲ। ਪੁਆਇੰਟ ਨੰਬਰ ਪੰਜ, ਹਰ ਥਾਣੇ 'ਚ C C T V ਕੈਮਰੇ ਲੱਗਣੇ ਚਾਹੀਦੇ ਨੇ ਜਿਨ੍ਹਾਂ ਦੀ ਰਿਕਾਰਡਿੰਗ ਚੌਵੀ ਆਵਰਸ ਲਾਈਵ ਇੱਕ ਟਰਾਂਸਪੇਰੈਂਸੀ ਬੋਰਡ ਦੇ ਦਫ਼ਤਰ ਤੱਕ ਜਾਣੀ ਚਾਹੀਦੀ ਆ। ਇਸ ਟਰਾਂਸਪੇਰੈਂਸੀ ਬੋਰਡ ਦੇ ਮੈਂਬਰ ਪੁਲਿਸ ਅਧਿਕਾਰੀਆਂ ਤੋਂ ਇਲਾਵਾ ਵਕੀਲ, ਡਾਕਟਰ ਅਤੇ ਹੋਰ ਉੱਚ ਕੋਟੀ ਦੇ ਸਮਾਜ ਸੇਵੀ ਇਹਦੇ ਵਿੱਚ ਸ਼ਾਮਲ ਹੋਣੇ ਚਾਹੀਦੇ ਆ ਤਾਂ ਕਿ ਪੁਲਿਸ ਦੇ ਵਿਗੜੇ ਹੋਏ ਅਨਸਰ ਤੇ ਵੀ ਨਜ਼ਰ ਰੱਖੀ ਜਾ ਸਕੇ ਕਿ ਉਹ ਕੀ ਹਰਕਤਾਂ ਥਾਣਿਆਂ ਦੇ ਵਿੱਚ ਹਨੇਰੇ ਸਵੇਰੇ ਕਰ ਸਕਦੇ ਨੇ ਜਾਂ ਕਰਦੇ ਨੇ। ਪੁਆਇੰਟ ਨੰਬਰ ਛੇ, ਅਖੀਰਲਾ, ਪੱਤਰਕਾਰਤਾ ਦੇ ਪੱਧਰ ਨੂੰ ਸੁਧਾਰਨ ਦੀ ਲੋੜ ਹੈ। ਸੰਗੀਨ ਇਲਜ਼ਾਮਾਂ ਨੂੰ ਜਨਤਕ ਕਰਨਾ ਬਿਨਾਂ ਘੋਖ ਬਹੁਤ ਹੀ ਨਿੰਦਣਯੋਗ ਕਾਰਵਾਈ ਹੋਏਗੀ। ਸੋ ਮੇਰੀ ਬੇਨਤੀ ਸਾਰੇ ਪੱਤਰਕਾਰ ਭਾਈਚਾਰੇ ਨੂੰ ਇਹ ਹੈ ਕਿ ਪਹਿਲਾਂ ਘੋਖੋ, ਵਾਚੋ, ਸੋਚੋ ਤੇ ਫਿਰ ਕਿਸੇ ਤੇ ਜਾਂ ਕਿਸੇ ਵੱਲੋਂ ਲਾਏ ਗਏ ਇਲਜ਼ਾਮਾਂ ਨੂੰ ਜਨਤਕ ਕਰੋ। ਇਸ ਦੇ ਨਾਲ ਹੀ ਵੀਡੀਓ ਖਤਮ ਹੁੰਦੀ ਹੈ ਜੀ। ਮੈਨੂੰ ਰਜਿੰਦਰ ਸਿੰਘ ਤੱਕ ਨੂੰ ਇਜਾਜ਼ਤ ਦਿਓ। ਸਤਿ ਸ਼੍ਰੀ ਅਕਾਲ, ਨਮਸਕਾਰ, ਖੁਦਾ ਹਾਫਿਜ਼।